ਸ਼ਹਿਰ ਦੀ ਵਧ ਰਹੀ ਆਬਾਦੀ ਤੇ ਆਲੇ-ਦੁਆਲੇ ਲਗਭਗ 100 ਪਿੰਡਾਂ ਦੀ ਜੁੜਤ ਨੇ ਰਾਜਪ੍ਰਾਨਿਕ ਮਹੱਤਵਪੂਰਨ ਨਗਰ ਬਣਾਇਆ ਪਰ ਫਾਇਰ ਸੁਰੱਖਿਆ ਦੇ ਮਾਮਲੇ ਵਿੱਚ ਇਹ ਸ਼ਹਿਰ ਅਜੇ ਵੀ ਪਿੱਛੇ ਸੀ ਇਹ ਗੱਲ ਕਾਂਗਰਸ ਦੇ ਸਾਬਕਾ ਵਿਧਾਇਕ ਹਰਦੀਾਲ ਸਿੰਘ ਕੰਬੋਜ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਸਾਫ਼ ਸ਼ਬਦਾਂ ਵਿੱਚ ਕਹੀ ਹੈ ਉਨੇ ਦੱਸਿਆ ਕਿ ਰਾਜਪ੍ਰਧਾਨੀ ਮੌਜੂਦਾ ਫਾਇਰ ਬ੍ਰਿਗੇਡ ਦੀਆਂ ਗੱਡੀਆਂ 15 ਸਾਲ ਤੋਂ ਵੀ ਜ਼ਿਆਦਾ ਪੁਰਾਣੀਆਂ ਨੇ ਜੋ ਕਿਸੇ ਵੱਡੀ ਘਟਨਾ ਵੇਲੇ ਨਾਕਾਰਾ ਸਾਬਿਤ ਹੋ ਸਕਦੀਆਂ ਨੇ ਸਾਡੀ ਸਰਕਾਰ ਦੇ ਦੌਰਾਨ ਮੈਂ ਨਵੀਆਂ ਮਸ਼ੀਨਾ ਟਰੈਕਟਰ ਅਤੇ ਸੀਵਰੇਜ ਕਲੀਨਿੰਗ ਮਸ਼ੀਨਾ ਲੈ ਕੇ ਆਇਆ ਪਰ ਮੌਜੂਦਾ ਸਰਕਾਰ ਨੇ ਫਾਇਰ ਸੁਰੱਖਿਆ ਦੇ ਵੱਲ ਧਿਆਨ ਨਹੀਂ ਦਿੱਤਾ ਉਨਾ ਕੀ ਹੈ ਕਿ 2019 ਤੋਂ ਲੈ ਕੇ ਅੱਜ ਤੱਕ ਕਈ ਵਾਰ ਨਗਰ ਕੌਂਸਲ ਦੇ ਵੱਲੋਂ ਰੱਖੇ ਮਤੇ ਅਤੇ ਪ੍ਰਧਾਨ ਵੱਲੋਂ ਲਿਖੀਆਂ ਚਿੱਠੀਆਂ ਦੇ ਬਾਵਜੂਦ ਪੰਜਾਬ ਸਰਕਾਰ ਨੇ ਕੋਈ ਕਦਮ ਨਹੀਂ ਚੁੱਕਿਆ ਨਤੀਜੇ ਵਜੋਂ ਉਨ੍ਹਾਂ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪੀਆਈਐਲ ਦਾਇਰ ਕੀਤੀ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ 30 ਦਿਨਾਂ ਦੇ ਵਿੱਚ ਕਾਰਵਾਈ ਕਰਨ ਦੇ ਹੁਕਮ ਜਾਰੀ ਕਰ ਦਿੱਤੇ। ਉਹਨਾਂ ਕਿਹਾ ਕਿ ਇਹ ਜਿੱਤ ਮੇਰੀ ਨਹੀਂ ਆ ਰਾਜਪੁਰ ਦੇ ਲੋਕਾਂ ਦੀ ਜਿੱਤ ਹੈ। ਆਪਾਂ ਇਕੱਠੇ ਹੋਏ ਆ ਕਿ ਸਾਡਾ ਜਿਹੜਾ ਸ਼ਹਿਰ ਜੀ ਦੀ ਪਾਪੂਲੇਸ਼ਨ ਲੱਖ ਤੋਂ ਵੀ ਉੱਤੇ ਚਲੀ ਗਈ ਹੈ। ਤੇ ਦੂਜਾ ਇਹ ਹੈਗਾ ਕਿ ਇਹਦੇ ਨਾਲ ਸਰੌਂਡਿੰਗ ਸਾਡਾ ਲਗਭਗ 100 ਪਿੰਡ ਜਿਹੜਾ ਜੁੜਦਾ ਰਾਜਪੁਰੇ ਦੇ ਨਾਲ ਤੇ ਬਨੂੜ ਵੀ ਇਹਦਾ ਪਾਰਟੀ ਆਪਾਂ ਕਹਿ ਸਕਦੇ ਹੈਗੇ ਆ ਪਿਛਲੇ ਸਮੇਂ ਦੌਰਾਨ ਜਦੋਂ ਮੈਂ ਦੇਖਦਾ ਸੀਗਾ ਕਿ ਅੱਗ ਦੇ ਲਈ ਕੋਈ ਮਾੜੀ ਜਿਹੜੀ ਹੈਗੀ ਕੋਈ ਘਟਨਾ ਨਾ ਵਾਪਰੇ ਕਿਉਂ ਕਾਰਨ ਉਹਦਾ ਰੀਜਨ ਇਹ ਸੀ ਕਿ ਜਿਹੜੀਆਂ ਫਾਇਰ ਵਰਗੇਡ ਇਹਨਾਂ ਦੇ ਕੋਲ ਖੜੀਆਂ ਨੇ ਉਹ 15-15 ਸਾਲ ਤੋਂ ਵੀ ਪੁਰਾਣੀਆਂ ਨੇ ਇਹ ਇਹ ਤੋਂ ਵੀ ਜ਼ਿਆਦਾ ਹੋ ਸਕਦੀਆਂ ਨੇ ਪਰ ਇਸ ਸਰਕਾਰ ਵੱਲੋਂ ਕੋਈ ਵੀ ਕਦੇ ਕਦਮ ਨਹੀਂ ਚੱਕਿਆ ਗਿਆ ਵੈਸੇ ਤਾਂ ਤੁਹਾਨੂੰ ਮੈਂ ਇਹ ਦੱਸਣਾ ਚਾਹਨਾ ਕਿ ਜਦੋਂ ਕਾਂਗਰਸ ਸਰਕਾਰ ਸੀ ਇੱਥੇ ਪੂਰੀ ਕਮਿਊਨਿਟੀ ਦੇ ਵਿੱਚ ਇੱਕ ਟਰੈਕਟਰ ਵੀ ਨਹੀਂ ਸੀ ਹੋਇਆ ਕਰਦਾ ਇੱਥੇ ਦੇਖ ਲਓ ਤੁਸੀਂ ਮੈਂ ਸੀਵਜ ਕਲੀਨਿੰਗ ਮਸ਼ੀਨ ਜੀ ਦੋ ਲੈ ਕੇ ਆਇਆ ਜਿੰਨੀਆਂ ਜੀਵੀਸੀ ਜ਼ੋਰ ਜਿੰਨਾ ਵੀ ਮਤਲਬ ਕਿ ਸਮਾਨ ਚਾਹੀਦਾ ਸੀ ਟਰੈਕਟਰ ਵੀ ਜਿੰਨੀ ਵੀ ਮਸ਼ੀਨਰੀ ਸੀ ਉਹ ਸਾਰੀ ਹਰਦਿਆਲ ਸਿੰਘ ਦੇ ਟਾਈਮ ਇੱਥੇ ਆਈ ਹੈਗੀ ਆ ਤੇ ਫਾਇਰ ਬਰਗੇਡ ਦੇ ਲਈ ਵੀ ਮੈਂ ਕੋਸ਼ਿਸ਼ ਕੀਤੀ ਸੀ ਇੱਕ ਗੱਡੀ ਅਸੀਂ ਲਿਆ ਕੇ ਪਾਏ ਤੇ ਮੈਂ 2019 ਤੋਂ ਫੇਰ ਦੁਬਾਰਾ ਮੈਂ ਕੋਸ਼ਿਸ਼ ਕੀਤੀ ਕਿ ਇੱਥੇ ਕੋਈ ਜ਼ਰੂਰ ਇੱਕ ਹੋਰ ਜਿਹੜੀ ਸਾਨੂੰ ਇੱਥੇ ਫਾਇਰ ਬਰਗੇਡ ਜਿਹੜੀ ਹੈ ਉਹ ਮਿਲਣੀ ਚਾਹੀਦੀ ਆ ਪਰ ਬਿਲਕੁਲ ਨਹੀਂ ਹਟਿਆ ਮੈਂ 2019 ਦੇ ਵਿੱਚ ਵੀ ਸੈਕਟਰੀ ਲੋਕਲ ਗਵਰਨਮੈਂਟ ਨੂੰ ਲੈਟਰ ਲਿਖਿਆ ਤੁਸੀਂ ਜਿਹੜੀ ਇਹ ਸਾਰੀਆਂ ਕਾਪੀਜ਼ ਮੇਰੇ ਕੋਲ ਨੇ ਟਾਈਮ ਟੂ ਟਾਈਮ ਮਿਸਪਲ ਕਾਉਂਸਲ ਨੇ ਮਤੇ ਪਾ ਕੇ ਇੱਕ ਵਾਰੀ ਨਹੀਂ ਦੋ ਤਿੰਨ ਵਾਰ ਮਤੇ ਪਾ ਕੇ ਪੰਜਾਬ ਸਰਕਾਰ ਨੂੰ ਭੇਜੇ ਪਰ ਕੋਈ ਵੀ ਇਹਦਾ ਹੱਲ ਸਰਕਾਰ ਨੇ ਕੱਢਿਆ ਨਹੀਂ ਪ੍ਰਧਾਨ ਜੀ ਨੇ ਵੀ ਚਿੱਠੀ ਲਿਖੀ ਕਿ ਬਹੁਤ ਜ਼ਿਆਦਾ ਜ਼ਰੂਰਤ ਆ ਸਾਡੇ ਇਸ ਸ਼ਹਿਰ ਨੂੰ ਪਰੰਤੂ ਇਹ ਸਰਕਾਰ ਜਿਹੜੀ ਗੱਲਾਂ ਮਾਰਨ ਵਾਲੀ ਸਰਕਾਰ ਆ ਝੂਟਕਲਿਆਂ ਵਾਲੀ ਸਰਕਾਰ ਆ ਸਬਜ ਬਾਗ ਦਿਖਾਉਣ ਵਾਲੀ ਸਰਕਾਰ ਆ ਝੂਠ ਬੋਲਣ ਵਾਲੀ ਸਰਕਾਰ ਆ ਇਹਨਾਂ ਨੇ ਪ੍ਰੈਕਟੀਕਲ ਰੂਪ ਦੇ ਵਿੱਚ ਕੋਈ ਕੰਮ ਨਹੀਂ ਕੀਤਾ ਤੇ ਫਿਰ ਮਜਬੂਰਨ ਮੈਨੂੰ ਹੋ ਕੇ ਕਿ ਨਹੀਂ ਇਹ ਕੁਝ ਕਰ ਰਹੇ ਤਾਂ ਮੈਂ ਮਾਨਜੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਗਿਆ ਅਤੇ ਆਪਣੇ ਵੱਲੋਂ ਮੈਂ ਪੀਆਈਐਲ ਪਾਈ ਕਿ ਇੱਥੇ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਆ ਇਸ ਸ਼ਹਿਰ ਦੇ ਲਈ ਕਿ ਸਾਨੂੰ ਜਿਹੜੀ ਕੋਈ ਨਵੀਂ ਜਿਹੜੀ ਫਾਇਰ ਬ੍ਰਿਗੇਡ ਹੈਗੀ ਆ ਉਹ ਦਿੱਤੀ ਜਾਵੇ ਤੇ ਮੈਨੂੰ ਇਹ ਦੱਸਣ ਚ ਤੁਹਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਮਾਨ ਜੋ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਜਿਹੜੀ ਡਾਇਰੈਕਸ਼ਨ ਜਿਹੜੀ ਹੈਗੀ ਆ ਗਵਰਨਮੈਂਟ ਨੂੰ ਦੇਤੀ ਤੇ 30 ਦਿਨ ਦਾ ਜਿਹੜਾ ਨੋਟਿਸ ਦਿੱਤਾ ਕਿ ਵਿਦਨ 30 ਡੇਸ ਜਿਹੜੀ ਇਹਦੇ ਤੇ ਤੁਸੀਂ ਜਿਹੜੀ ਜੋ ਕਾਰਵਾਈ ਕਰੋ ਅਤੇ ਇਹ ਮੰਨ ਕੇ ਆਇਆ ਕਿ ਅਸੀਂ ਵਿਦਨ 30 ਡੇਸ ਜਿਹੜੀ ਇਹ ਫਾਇਰ ਵਰਗੇ ਡਾਰਸੀ ਰਾਜਪੁਰੇ ਨੂੰ ਉਪਲਬਧ ਕਰਾਵਾਂਗੇ ਇਹ ਜਿਹੜੀ ਜਿੱਤ ਹੈ ਮੈਂ ਇੱਕ ਐਸਾ ਨਾ ਕਿ ਰਾਜਪੁਰੇ ਦੇ ਲੋਕਾਂ ਦੀ ਜਿੱਤ ਆ ਅਸੀਂ ਜਿਹੜੀ ਲੜਾਈ ਆ ਉਹ ਲੜਨ ਚ ਲੱਗੇ ਹੋਏ ਹੈਗੇ ਆ ਕਿਉਂਕਿ ਪਹਿਲਾਂ ਸ਼ੁਰੂ ਦੇ ਵਿੱਚ ਮੈਂ ਇਸ ਕਹਿੰਦਾ ਰਿਹਾ ਕਿ ਜਿਹੜੇ ਮਾਨਯੋਗ ਸਾਡੀ ਐਮਐਲਏ ਸਾਹਿਬ ਮੇਰੀ ਪੈਣ ਹੈ ਕਿ ਕੋਈ ਕੰਮ ਕਰੇ ਜੇ ਉਹਨਾਂ ਨੂੰ ਘਰ ਬੈਠਿਆਂ ਨੂੰ ਸਰਦਾਰੀਆਂ ਮਿਲ ਗਈਆਂ ਤਾਂ ਜੇ ਲੋਕਾਂ ਨੇ ਗੁੰਮਰਾਹ ਹੋ ਗਏ ਇਹਨਾਂ ਦੀਆਂ ਗੱਲਾਂ ਚਾਕੇ ਇਹਨਾਂ ਨੂੰ ਵੋਟਾਂ ਪਾਤੀਆਂ ਜੇ ਐਮਐਲਏ ਬਣ ਕੇ ਤਾਂ ਐਮਐਲਏ ਦਾ ਕੰਮ ਜਿਹੜਾ ਰੋਲ ਹੁੰਦਾ ਐਮਐਲਏ ਦਾ ਰੋਲ ਕੀ ਹੈ ਟੂ ਡਿਵੈਲਪ ਦਾ ਏਰੀਆ ਟੂ ਮੇਨਟੇਨ ਦਾ ਲਾਅ ਆਰਡਰ ਟੂ ਸਟਾਪ ਦਾ ਕਰਪਸ਼ਨ ਇਹ ਤਿੰਨੇ ਗੱਲਾਂ ਦੇ ਉੱਤੇ ਫੇਲ ਹੋਇਆ ਇਹ ਇਹ ਤਿੰਨੇ ਗੱਲਾਂ ਦੇ ਉੱਤੇ ਹੀ ਫੇਲ ਹੋਇਆ ਇਹ ਨਾ ਤਾਂ ਇਹ ਡਿਵੈਲਪਮੈਂਟ ਨਾ ਦੀ ਕੋਈ ਚੀਜ਼ ਹੈ ਇਸ ਪੂਰੇ ਹਲਕੇ ਦੇ ਅੰਦਰ ਮੇਰਾ ਲਿਆਂਦਾ ਹੋਇਆ ਪ੍ਰਾਣਾ ਪੈਸਾ ਜਿਹੜਾ ਮੈਂ 2027 ਤੋਂ ਲੈ ਕੇ 17 ਤੋਂ ਲੈ ਕੇ 22 ਤੱਕ ਮੈਂ ਲੈ ਕੇ ਆਇਆ ਸੀ 55 ਕਰੋੜ ਰੁਪਏ ਇੱਥੋਂ ਵਾਪਸ ਚਲਾ ਗਿਆ ਅੱਜ ਪਾਣੀ ਦੀ ਇੰਨੀ ਮਾੜੀ ਹਾਲਤ ਹੈ ਇਸ ਸ਼ਹਿਰ ਦੇ ਅੰਦਰ ਇਹ ਬੀਬੀ ਜੀ ਜਵਾਬ ਦੇਣ ਉਹਦੇ ਲਈ ਵੀ ਮੈਂ ਪੂਰੇ ਪ੍ਰਬੰਧ ਕਰ ਰਹੇ ਹਾਂ ਅੱਗੇ ਜਾਣ ਦੇ ਲਈ ਮੈਂ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਇੱਥੇ ਪਾਣੀ ਸੀ ਜਿਹੜਾ ਡਬਲ ਕਰਾਇਆ ਸੀਗਾ ਪਹਿਲਾਂ ਪੁਰਾਣਾ ਜਦੋਂ ਅੱਜ ਤੋਂ 40-45 ਸਾਲ ਪਹਿਲਾਂ ਜਦੋਂ ਸਾਨੂੰ ਇਹ 5 ਕਿਊਸਕ ਪਾਣੀ ਮਿਲਦਾ ਸੀਗਾ ਰਾਜਪੁਰਿਆ ਨੂੰ 5.5 ਕਿਊਸਕ ਪਾਣੀ ਕਿਉਂਕਿ ਉਦੋਂ ਪਾਪੂਲੇਸ਼ਨ ਬੜਾ ਘੱਟ ਸੀਗੀ 45 45 ਸਾਲ ਪਹਿਲਾਂ ਤਾਂ ਬਹੁਤ ਛੋਟਾ ਜਿਹਾ ਸੀ ਰਾਜਪੁਰਾ ਹੁਣ ਤਾਂ ਬਹੁਤ ਜ਼ਿਆਦਾ ਡਿਵੈਲਪਮੈਂਟ ਹੋ ਗਈ ਕਿੰਨੀਆਂ ਕਲੋਨੀਆਂ ਬਸ ਗਈਆਂ ਆਲੇ-ਦਾਲੇ ਤੇ ਬਾਹਰលੀਆਂ ਹੋਰ ਵੱਡੀਆਂ ਕਲੋਨੀਆਂ ਬਣ ਗਈਆਂ ਕੁਝ ਸਾਡੇ ਪਿੰਡ ਵੀ ਇਹਦੇ ਵਿੱਚ ਆ ਗਏ ਤੇ ਏਰੀਆ ਸੀ ਜਿਹੜਾ ਬਹੁਤ ਜ਼ਿਆਦਾ ਉਹ ਵੱਧ ਗਿਆ ਤੇ ਪਾਣੀ ਜਿਹੜਾ ਉਹ ਸਿਰਫ 5.5 ਕਿਊਸਕ ਸੀ ਤੇ ਮੈਂ ਪੰਜਾਬ ਪ੍ਰਧਾਨ ਸਭਾ ਦੇ ਅੰਦਰ ਫੈਸਲਾ ਕਰਾ ਕੇ ਉਹਨੂੰ 11 ਕਿਊਸਕ ਪਾਣੀ ਜਿਹੜਾ ਕਰਾਇਆ ਕੱਲਾ ਕਰਾਇਆ ਨਹੀਂ ਉਹਦੇ ਪੈਸੇ ਲੈ ਕੇ ਆਇਆ ਮੈਂ ਪੈਸੇ ਲੈ ਕੇ ਆ ਕੇ ਇਥੇ ਟੈਂਡਰ ਲੱਗੇ ਉਹਦੇ ਦੋ ਵਾਰ ਟੈਂਡਰ ਲੱਗੇ ਤੇ ਕਿਸੇ ਚੱਕੇ ਦੇ ਤੋਂ ਬਾਅਦ ਟੈਂਡਰ ਲਾ ਕੇ ਪਾਸ ਹੋ ਗਏ ਬਦਕਿਸਮਤੀ ਨਾਲ ਇਹ ਸਰਕਾਰ ਬਦਲ ਗਈ ਤਾਂ ਮੈਂ ਅੱਜ ਹਿਸਾਬ ਮੰਗਦਾ ਕਿ ਉਹ ਪੈਸਾ ਕਿੱਥੇ ਗਿਆ ਜਿਹੜਾ ਹਰਦੀਾਲ ਸਿੰਘ ਲੈ ਕੇ ਆਇਆ ਸੀ ਅੱਜ ਜਿਹੜੇ ਰਾਜਪੁਰੇ ਦੇ ਲੋਕ ਬੂੰਦ-ਬੂੰਦ ਪਾਣੀ ਨੂੰ ਤਰਸ ਰਹੇ ਹੈਗੇ ਆ ਕਦੇ ਕਹਿੰਦੇ ਅਸੀਂ ਘੰਟਾ ਸਵੇਰੇ ਛੱਡਾਂਗੇ ਘੰਟਾ ਸ਼ਾਮ ਨੂੰ ਛੱਡਾਂਗੇ ਤਾਂ ਬਿਲਕੁਲ ਜਿਹੜਾ ਪਾਣੀ ਦੇ ਬਨੋਂ ਲੋਕ ਬਹੁਤ ਜ਼ਿਆਦਾ ਜਿਹੜੇ ਪਰੇਸ਼ਾਨ ਨੇ ਹੋਰ بڑے ਕੰਮ ਨੇ ਇੱਥੇ ਜਿਹੜੇ ਕਰਨ ਵਾਲੇ ਜਿਹੜੇ ਤੁਹਾਡੇ ਸਾਹਮਣੇ ਆ ਬੱਚਿਆਂ ਦੇ ਖੇਡਾਂ ਦੇ ਲਈ ਕਿੰਨਾ ਵੱਡਾ ਮੈਂ ਸਪੋਰਟਸ ਦਾ ਸੈਂਟਰ ਲੈ ਕੇ ਆਇਆ ਸੀ ਇੱਥੇ ਜੀ ਦਾ 2.5 ਕਰੋੜ ਰੁਪਏ ਪਹਿਲਾਂ ਲੱਗਿਆ ਟੋਟਲ 14 ਕਰੋੜ ਰੁਪਏ ਲੱਗਣਾ ਸੀ ਉਹਦਾ ਤੇ ਉਹ ਮੁੜ ਕੇ ਮੈਨੂੰ ਨਹੀਂ ਪਤਾ ਲੱਗਿਆ ਕਿ 11 ਕਰੋੜ ਰੁਪਏ ਕਿੱਥੇ ਗਿਆ ਅੱਜ ਉਥੇ ਲੱਖ ਲੱਖ ਜਿੱਡਾ ਸਾਡੇ ਘਾ ਆਉਗਿਆ ਪਿਆ ਹੈਗਾ ਉਥੇ ਤੇ ਪਸ਼ੂ ਤੁਰੇ ਫਿਰਦੇ ਹੈਗੇ ਆ ਇਹਦੀ ਕੌਣ ਅਨਸਰੇਬਲਾ ਇੱਥੇ ਦੀ ਐਮਐਲਏ ਇੱਥੇ ਦੀ ਅਨਸਰੇਬਲ ਹੈਗੀ ਆ ਬਨੂੜ ਦੇ ਵਿੱਚ ਮੇਰੇ ਹਲਕੇ ਦੇ ਵਿੱਚ ਮੈਂ ਉਥੇ ਕਮਿਊਨਿਟੀ ਸੈਂਟਰ ਲੈ ਕੇ ਆਇਆ ਸੀ ਬਹੁਤ ਵੱਡਾ ਇੱਕ ਉਹਦਾ 3 ਕਰੋੜ ਰੁਪਏ ਦਾ ਟੈਂਡਰ ਲੱਗ ਗਿਆ ਸਾਰਾ ਕੁਝ ਹੋ ਗਿਆ ਤਾਂ ਇਹਨਾਂ ਦੇ ਲਾਲਚ ਕਰਕੇ ਜਿਹੜਾ ਉਹ ਸਾਨੂੰ ਉੱਥੋਂ ਪੈਸਾ ਜਿਹੜਾ ਉਹ ਵਾਪਸ ਜਣਾ ਪੰਜਾਬ ਸਰਕਾਰ ਕੋਲ ਵਾਪਸ ਚਲਾ ਗਿਆ ਨਹੀਂ ਤਾਂ ਜਿਹੜਾ ਜ ਰਾਇਲ ਮਰਾਜ ਬਣਾ ਹੋਇਆ ਉੱਥੇ ਉਹਦੇ ਪੂਸੀ ਪੈਟਰਨ ਦੇ ਉੱਤੇ ਮੈਂ ਉੱਥੇ ਬਣਾ ਕੇ ਦੇਣਾ ਚਾਹ ਰਿਹਾ ਸੀਗਾ ਤੇ ਹਰ ਕੰਮ ਜਿਹੜੇ ਹੈਗੇ ਆ ਉਹ ਫੇਲ ਹੋਏ ਹੋਏ ਹੈਗੇ ਆ ਕੋਈ ਪਿੰਡਾਂ ਦੀ ਡਿਵੈਲਪਮੈਂਟ ਨਹੀਂ ਮੇਰੇ ਕੋਲ ਬਹੁਤ ਕੁਝ ਹੈਗਾ ਮੈਂ ਤੁਹਾਨੂੰ ਦੱਸਾਂ ਬੋਲਾਂਗਾ ਸਮਾਨ ਤੇ ਕਿ ਕਿਹੜੇ ਕਿਹੜੇ ਪਿੰਡਾਂ ਨੂੰ ਜਿਹੜੀਆਂ ਕੇਂਦਰੀ ਗ੍ਰਾਂਟਸ ਦਾ ਜਿਹੜਾ ਪੈਸਾ ਆਇਆ ਵਾ ਹੈਗਾ ਸਾਡਾ ਨੀਤੀਯੋਗ ਦਾ ਜਿਹੜਾ ਪੈਸਾ ਆਂਦਾ ਹੈਗਾ ਉਹ ਬਿਨਾ ਕੰਮ ਕਰੇ ਕਿਹੜੇ ਕਿਹੜੇ ਪਿੰਡਾਂ ਦੇ ਵਿੱਚੋਂ ਇਹ ਡਕਾਰ ਗਏ ਇੱਥੇ ਜਿਹੜੇ ਸੈਕਟਰੀ ਲੱਗੇ ਹੋਏ ਆ ਇੱਥੇ ਦਾ ਵੀਡੀਓ ਲੱਗਿਆ ਹੋਇਆ ਉਹਨਾਂ ਦਾ ਕੰਮ ਕੋਈ ਡਿਵੈਲਪਮੈਂਟ ਕਰਨੀ ਧਿਆਨ ਨਹੀਂ ਸਿਰਫ ਇਹ ਆ ਕਿ ਅਸੀਂ ਫਰਾਨੀ ਪੰਚਾਇਤ ਦਾ ਪੈਸਾ ਕਢਾ ਕੇ ਅੱਧੇ ਆਪ ਲੈ ਲიਏ ਅੱਧੇ ਸੀ ਐਮਐਲਏ ਨੂੰ ਦੇ ਦਈਏ ਤਾਂ ਕੋਈ ਅੱਜ ਤੁਸੀਂ ਦੇਖੋ ਕਿ ਪਰੇਸ਼ਾਨੀ ਆ ਪਿੰਡਾਂ ਦੀਆਂ ਸੜਕਾਂ ਦਾ ਹਾਲ ਦੇਖੋ ਇਸ ਹਲਕੇ ਦੀਆਂ 90% ਸੜਕਾਂ ਮੈਂ ਡਬਲ ਬਣਾਤੀਆਂ ਸੀਗੀਆਂ ਇਹਨਾਂ ਨੂੰ ਤਾਂ ਬਸ ਚੌ ਹੀ ਛੜਿਆ ਹੋਇਆ ਪਹਿਲਾਂ ਤੁਸੀਂ ਇਹ ਦੇਖੋ ਕਿ ਅਸੀਂ ਬਸ ਉਹਦਾ ਘਾਟਨ ਕਰਨੇ ਆ ਬੜਾ ਚੌ ਹੁੰਦਾ ਇਹਨਾਂ ਨੂੰ ਆਹ ਜਿਹੜਾ ਪੁਲ ਸੀਗਾ ਤੁਸੀਂ ਦੇਖਿਆ ਹੀ ਆ ਕਿੰਨੇ ਪਰੇਸ਼ਾਨ ਸੀ ਉਹ ਤੋਂ ਬੰਦ ਰਿਹਾ ਤੇ ਬੰਦ ਜਦੋਂ ਲੋਕ ਇੱਥੇ ਇੰਨਾ ਬਰਸਾਤਾ ਕਰਕੇ ਕਟ ਗਿਆ ਉਧਰ ਦਾ ਤਾਂ ਇਧਰਲਾ ਏਰੀਆ ਪੁਰਾਣਾ ਰਾਜਪੁਰਾ ਤਾਂ ਸਾਡਾ ਏਰੀਆ ਹੈ ਤਾਂ ਫਿਰ ਸਾਡੀ ਟੀਮ ਨੂੰ ਅੱਗੇ ਆਣਾ ਪਿਆ ਤਾਂ ਜਾ ਕੇ ਅਸੀਂ ਜਿਹੜਾ ਉਹ ਪੁਲ ਦਾ ਖਲਾਇਆ ਸੀਗਾ ਤੇ ਮੈਂ ਹੁਣ ਤੁਸੀਂ ਇਹ ਦੇਖੋ ਕਿ ਜਿਹੜਾ ਇੱਥੇ 26 ਕਰੋੜ ਰੁਪਏ ਤੋਂ ਵੱਧ ਪੈਸਾ ਇਹ ਆਰਓਬ ਜਿਹੜਾ ਰੇਲਵੇ ਦੇ ਉੱਤੇ ਪੁਰਾਣੇ ਇਹ ਜਿਹੜਾ ਮਹਿੰਦਰਗੰਜ ਦੇ ਉੱਤੇ ਜਿਹੜਾ ਇਹ ਬਣਿਆ ਹੈਗਾ ਉਹ ਵੀ ਹਰਦੀਾਲ ਸਿੰਘ ਲੈ ਕੇ ਆਇਆ ਸੀ ਤਾਂ ਉਸ ਵਕਤ ਜਿਹੜਾ ਇਹ ਪੈਸਾ ਲੈ ਕੇ ਦਿੱਤਾ ਤੇ ਅਸੀਂ ਉਹ ਪੁਲ ਦਾ ਬੜੀ ਕਾਲੀ ਸੀਨ ਨੂੰ ਕੇਸਿਓ ਦਾ ਪੱਥਰ ਬਣਾਈਏ ਮੈਂ ਇਹ ਕਹਿਣਾ ਚਾਹੁੰਦਾ ਕਿ ਲਾਓ ਜੀ ਸਦਕੇ ਪਰ ਤੁਸੀਂ ਕੋ ਲਿਆ ਕੇ ਤਾਂ ਦੋ ਵੀ ਆਹ ਸ਼ਹਿਰ ਨੂੰ ਲੈ ਕੇ ਆਏ ਆ ਦੱਸ ਕਿੱਥੇ ਸਾਡਾ ਇੰਪਰੂਵਮੈਂਟ ਫੰਡ ਦਾ ਪੈਸਾ ਜਿਹੜਾ ਉਰੇ ਤੋਂ ਟ੍ਰਾਂਸਫਰ ਹੋਇਆ ਕੋਈ ਆਨਸਰ ਨਹੀਂ ਹੈਗਾ ਹਰਦੀਾਲ ਸਿੰਘ ਨੇ ਜਦੋਂ 2017 ਚ ਸਰਕਾਰ ਬਣੀ ਸੀ ਪਹਿਲੇ 3 ਮਹੀਨਿਆਂ ਚ ਕੰਮ ਸ਼ੁਰੂ ਕਰਾਤੇ ਸੀ ਚਾਰ ਪੁਲਾਂ ਦਾ ਕੰਮ ਪਹਿਲੇ 3 ਮਹੀਨਿਆਂ 'ਚ ਵੱਡੀਆਂ ਆ ਤੁਹਾਡੀ ਜਿਹੜੀ ਸੜਕ ਆ ਇੱਥੇ ਜਾਂਦੀ ਆ ਆਪਣਾ ਖਰਾਜਪੁਰ ਨੂੰ ਜੰਡੌਲੀ ਨੂੰ ਗੁਰੂ ਅੰਗਦ ਦੇਵ ਕਲੋਨੀ ਨੂੰ ਪਹਿਲੇ 3 ਮਹੀਨਿਆਂ 'ਚ ਸ਼ੁਰੂ ਹੋ ਗਿਆ ਸੀ ਫੇਰ ਤੁਸੀਂ ਇਹ ਦੇਖੋ ਕਿ ਜਿਹੜਾ ਅਨਾਜ ਮੰਡੀ ਦਾ ਜਿਹੜਾ ਕੰਮ ਸੀ ਉਹਦੇ ਮੈਂ ਪਹਿਲੇ ਮਤਲਬ ਕਿ 3 ਮਹੀਨਿਆਂ ਦੇ ਅੰਦਰ 12 ਕਰੋੜ ਰੁਪਏ ਲਾ ਕੇ ਕੰਮ ਸ਼ੁਰੂ ਕਰਾਤਾ ਸੀ ਆ ਟੋਟਲ 20 ਕਰੋੜ ਰੁਪਏ ਤੋਂ ਉੱਤੇ ਵੱਧ ਜਿਹੜੇ ਕੰਮ ਆ ਉੱਥੇ 来ਆ ਕਿਵੇਂ جگਮਗ ਲਾਈਟਾਂ جگਦੀਆਂ ਹੁੰਨੀਆਂ ਪਤਾ ਲੱਗਦਾ ਕਿ ਅਨਾਜ ਮੰਡੀ ਜਿਹੜੀ ਸਾਡੀ ਇੰਨੀ ਬਿਊਟੀਫੁੱਲ ਜਿਹੜੀ ਹੈਗੀ ਇਹ ਬਣਾ ਕੇ ਦਿੱਤੀ ਸਬਜ਼ੀ ਮੰਡੀ ਦਾ ਜਿਹੜਾ ਸ਼ੈੱਡ ਸੀ ਉਹ ਡਬਲ ਕਰਵਾ ਕੇ ਦਿੱਤਾ ਉਸ ਵਕਤ ਮੈਂ ਉੱਥੇ ਟਾਇਲਟਸ ਬਾਥਰੂਮ ਜਿਹੜੀਆਂ ਜਿਹੜੀਆਂ ਉਹਨਾਂ ਦੀ ਜਿਹੜੀ ਸਹੂਲਤਾਂ ਸੀਗੀਆਂ ਉਹਨਾਂ ਨੂੰ ਸਾਰੀਆਂ ਪ੍ਰੋਵਾਈਡ ਕਰਾਈਆਂ ਅੱਜ ਤੁਸੀਂ ਦੇਖੋ ਉੱਥੇ ਗੰਦਗੀ ਦੇ ਢੇਰ ਲੱਗੇ ਪਏ ਹੈਗੇ ਆ ਮੈਂ ਇਹ ਮੇਰੇ ਕਹਿਣ ਦਾ ਮਕਸਦ ਆ ਕਿ ਇਹਨਾਂ ਦਾ ਕੋਈ ਧਿਆਨ ਹੀ ਨਹੀਂ ਹੈ ਕਿਸੇ ਕੰਮ ਦੇ ਵੱਲ ਇਹਨਾਂ ਦਾ ਕੰਮ ਕੀ ਹੈਗਾ ਦਲਾਲ ਕੋ ਛੱਡੇ ਹੋਏ ਇਹ ਸ਼ਹਿਰ ਦੇ ਅੰਦਰ ਵੀ ਕਿੱਥੇ ਕਿਹੜਾ ਬੰਦਾ ਕੀ ਕਰ ਰਿਹਾ ਹੈਗਾ ਉਹਨੂੰ ਬੁਲਾ ਕੇ ਪੁਲਿਸ ਅੰਤਰ ਦੇ ਰਾਹੀਂ ਆਪਣਾ ਹਿੱਸਾ ਮੰਗਣਾ ਸ਼ੁਰੂ ਕਰ ਦਿੰਦੇ ਹੈਗੇ ਆ ਸਾਨੂੰ ਆ ਦੇ ਆ ਦੇ ਲੋਕਾਂ ਨੂੰ ਡਰਾਣਾ ਧਮਕਾਣਾ ਸ਼ੁਰੂ ਕਰ ਦਿੰਦੇ ਆ ਵੀ ਜੇ ਲੋਕ ਤੁਹਾਨੂੰ ਪਿਆਰ ਨਹੀਂ ਕਰਦੇ ਤੁਹਾਨੂੰ ਦਿਲੋਂ ਨਫ਼ਰਤ ਕਰਦੇ ਆ ਤਾਂ ਤੁਹਾਡਾ ਇਸ ਗੱਲ ਦਾ ਸਬੂਤ ਆ ਕਿ ਤੁਸੀਂ ਕਿਤੇ ਜਾ ਕੇ ਨਹੀਂ ਵੱਢ ਸਕਦੇ ਕਿੱਥੇ ਜਿਹੜਿਆ ਇੱਥੇ ਸਕੂਲਾਂ ਦੇ ਉੱਤੇ ਮੈਨੂੰ ਇਹ ਤਾਂ ਦੱਸੇ ਕਿਹੜੇ ਸਕੂਲ ਦੇ ਵਿੱਚ ਕਿਹੜੀ ਗ੍ਰਾਂਟ ਚ ਨੇ ਦਿੱਤੀ ਆ ਸਾਡਾ ਤਾਂ ਉਹ ਰੇ ਐਨਟੀਸੀ ਦਾ ਸਕੂਲ ਆ ਉਹਨਾਂ ਨੂੰ ਛੇੜ ਕੇ ਪੁੱਛ ਕੇ ਦੇਖੋ ਜਾ ਕੇ ਕਿ ਹਰਦਿਆਲ ਸਿੰਘ ਦੇ ਟਾਈਮ 'ਚ ਕਿੰਨਾ ਐਨਟੀਸੀ ਨੂੰ ਪੈਸਾ ਆਇਆ ਸੀਗਾ ਬਾਕੀ ਚ ਇਹ ਮਹਿੰਦਰ ਗੰਸ ਦਾ ਸਕੂਲ ਹੈ ਪੁਰਾਣੇ ਰਾਜਪੁਰੇ ਦਾ ਜਿਹੜਾ ਸਕੂਲ ਹੈ ਜਾ ਕੇ ਦੇਖੋ ਉਹ ਉਗਾਣੀ ਸਾਹਿਬ ਬੀਬੀ ਜੀ ਜਾਣ ਲੱਗੇ ਸੀ ਉਦੋਂ ਰੋਕਤਾ ਉੱਥੇ ਦੇ ਲੋਕਾਂ ਨੇ ਕਿ ਜੇ ਤੁਸੀਂ ਆਓਗੇ ਅਸੀਂ ਸਵਾਲ ਜਵਾਬ ਕਰਾਂਗੇ ਤਾਂ ਉਹ ਉਗਾਣੀ ਸਾਹਿਬ ਚ 2 ਕਰੋੜ ਰੁਪਏ ਲਾ ਕੇ ਮੈਂ ਉਹਨੂੰ ਅਪਗ੍ਰੇਡ ਕਰਾਇਆ ਸਕੂਲ ਨੂੰ ਔਰ ਨਵੀਂ ਬਿਲਡਿੰਗ ਬਣਾ ਕੇ ਦਿੱਤੀ ਜਿਹੜੀ ਕਿ 1954 ਦੀ ਬਣੀ ਹੋਈ ਸੀਗੇ ਦੇਖ ਲੋ ਤੁਸੀਂ ਤੁਸੀਂ ਇਹ ਦੇਖੋ ਵੀ ਕਿੰਨਾ ਮਤਲਬ ਕਹਿਣ ਦਾ ਵੀ ਜਿਹੜੇ ਕੰਮ ਸੀ ਉਹ ਕਰਾਏ ਤੋਂ ਮੈਂ ਮੇਰੇ ਕਹਿਣ ਦਾ ਮਕਸਦ ਵੀ ਟੋਟਲ ਫੇਲ ਆਹੇ ਸਰਕਾਰ ਤੇ ਸਾਰਾ ਕੁਸ਼ੀ ਆ ਤੇ ਜਿਹੜਾ ਅੱਜ ਅਸੀਂ ਹਾਈ ਕੋਰਟ ਤੋਂ ਰਾਜਪੁਰੇ ਦੇ ਹੱਕ ਦੇ ਵਿੱਚ ਇਹ ਫੈਸਲਾ ਕਰਾ ਕੇ ਆਏ ਲੈ ਕੇ ਆਏ ਆ ਤਾਂ ਉਹਦੇ ਮੈਂ ਰਾਜਪੁਰਾ ਨਿਵਾਸੀਆਂ ਨੂੰ ਵਧਾਈ ਦੇਣਾ ਕਿ ਤੀ ਦਿਨਾਂ ਦੇ ਅੰਦਰ-ਅੰਦਰ ਤੁਹਾਨੂੰ ਨਮੀ ਇੱਕ ਫਾਇਰ ਬ੍ਰਿਗੇਡ ਜਿਹੜੀ ਸਾਡੇ ਐਫਰਟ ਦੇ ਕਰਕੇ ਜਿਹੜੀ ਮਿਲੇਗੀ ਉਹਦੀ ਫੈਸਲੇ ਦੀ ਜਿਹੜੀ ਕਾਪੀ ਹੈਗੀ ਆ ਆ ਕਾਪੀ ਹੈ ਮੇਰੇ ਕੋਲ ਇਹ ਮੈਂ ਤੁਹਾਨੂੰ ਦੇ ਦਿਆਂਗਾ ਤੇ ਤੁਸੀਂ ਜਿਹੜਾ ਚੀਫ ਜਸਟਿਸ ਸਾਹਿਬ ਦੇ ਜਿਹੜੀ ਇਹ ਲੱਗੀ ਸੀ ਤੇ ਉਹਨਾਂ ਨੇ ਡਾਇਰੈਕਸ਼ਨ ਦੇਤੀ ਡਿਪਾਰਟਮੈਂਟ ਨੇ ਮੰਨ ਲਿਆ ਕਿ ਅਸੀਂ ਜਿਹੜਾ ਵਿਦਰਨ 30 ਡੇਜ਼ ਜਿਹੜਾ ਇਹ ਇਹਦੇ ਲਈ ਸੱਧਿਆ ਸੀਗਾ ਕਿ ਮੈਂ ਤੁਹਾਨੂੰ ਮੇਰਾ ਬਣਦਾ ਫਰਜ਼ ਬਣਦਾ ਸੀਗਾ ਕਿ ਬਹੁਤ ਵੱਡਾ ਡਿਸੀਜਨ ਜਿਹੜਾ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਅੱਜ ਰਾਜਪੁਰਾ ਨਿਵਾਸੀਆਂ ਦੇ ਹੱਕ ਦੇ ਵਿੱਚ ਕੀਤਾ ਜਿਹੜੀ ਲੜਾਈ ਅਸੀਂ ਤੁਹਾਡੀ ਜਿਹੜੀ ਹੈਗੀ ਆ ਕਿਉਂਕਿ ਅਸੀਂ ਦੇਖ ਲਿਆ ਕਿ ਹੋਰ ਤਾਂ ਹੁਣ ਕੋਈ ਰਸਤਾ ਨਹੀਂ ਹੈਗਾ ਤੇ ਹੋਰ ਵੀ ਹੁਣ ਤੁਹਾਡੇ ਸਾਹਮਣੇ ਕਈ ਪੀਆਈਐਲ ਲੈ ਕੇ ਮੈਂ ਰਾਜਪੁਰੇ ਦੇ ਲੋਕਾਂ ਦੇ ਹੱਕ ਦੇ ਵਿੱਚ ਉੱਥੇ ਜਾਵਾਂਗਾ ਮੈਂ ਇੱਕ ਤੁਹਾਡੇ ਲਈ ਸੁਨੇਹਾ ਦੇਣਾ ਚਾਹਨਾ ਕਿ ਦੇਖੋ ਰਾਜਪੁਰਾ ਨਿਵਾਸੀਆਂ ਨੂੰ ਕਿ 10 ਸਾਲ ਤੁਹਾਡਾ ਭਰਾ ਇੱਥੇ ਐਮਐਲਏ ਰਿਹਾ 10 ਸਾਲ ਮੈਂ ਕਦੇ ਬਾਜ਼ਾਰ ਦਾ ਕੋਈ ਸ਼ਟਰ ਡਾਊਨ ਨਹੀਂ ਹੋਣ ਦਿੱਤਾ ਕਿ ਫਲਾਣਾ ਅਫਸਰ ਆ ਰਿਹਾ ਜੀ ਜਾਂ ਫਲਾਣੇ ਕਮੇਟੀ ਵਾਲੇ ਧੱਕਾ ਕਰ ਰਹੇ ਆ ਜੀ ਜਾਂ ਕੋਈ ਹੋਰ ਸਿਹਤ ਵਿਭਾਗ ਦੇ ਦਾ ਜਾਂ ਫੂਡ ਸਪਲਾਈ ਦਾ ਜਾਂ ਸੇਲ ਟੈਕਸ ਦਾ ਆ ਅੱਜ ਤੁਸੀਂ ਇਹ ਦੇਖ ਲਓ ਕਿ ਦੁਕਾਨ ਤੇ ਜਦੋਂ ਬੈਠ ਦਾ ਗਾਹਕ ਨੇ ਘਟ ਤਿਆਨ ਅਤੇ ਉਹਨਾਂ ਦਾ ਧਿਆਨ ਵਿਭਾਗ ਦੇ ਅਧਿਕਾਰੀਆਂ ਕੰਨੀ ਹੁੰਦਾ ਵੀ ਪਤਾ ਨਹੀਂ ਕਿਹੜੇ ਟਾਈਮ ਕਿਹੜਾ ਆ ਕੇ ਸਾਡੀ ਦੁਕਾਨ ਦੇ ਉੱਤੇ ਖੜ ਜੇ ਮਤਲਬ ਇੰਨੀ ਜਿਹੜੀ ਲੁੱਟ ਖਸੁੱਟ ਜਿਹੜੀ ਸ਼ਹਿਰ ਦੀ ਜਿਹੜੀ ਹੋ ਰਹੀ ਆ ਇਦੇ ਲਈ ਟੋਟਲ ਜ਼ਿੰਮੇਵਾਰ ਇਥੇ ਦੀ ਐਮ.ਐਲ.ਏ ਹੈ ਸਾਰੀ ਜਿਹੜਾ ਇਹ ਨਹੀਂ ਰੋਕ ਪਾਂਦੀ ਜਿਵੇਂ ਮੈਂ ਸਟਾਰਟਿੰਗ 'ਚ ਕਹਿੰਦਾ ਸੀਗਾ ਕਿ ਐਮ.ਐਲ.ਏ ਦਾ ਜਿਹੜਾ ਰੋਲ ਹੁੰਦਾ ਟੂ ਮੇਨਟੇਨ ਦਾ ਲਾਅ ਐਂਡ ਆਰਡਰ ਟੂ ਡਿਵੈਲਪ ਦਾ ਏਰੀਆ ਐਂਡ ਟੂ ਸਟਾਪ ਦਾ ਕਰਪਸ਼ਨ ਪੂਰੇ ਲਾਅ ਐਂਡ ਆਰਡਰ ਦਾ ਕਿੰਨਾ ਮਾੜਾ ਹਾਲ ਹੈ ਤੁਸੀਂ ਦੇਖੋ ਕੋਈ ਵੀ ਸਾਡੀ ਟੀ ਪਹਿਣ ਕੱਲੀ ਬਾਜ਼ਾਰ ਦੇ ਵਿੱਚ ਜਾ ਕੇ ਜਿਹਦੀ ਕੰਨਾਂ ਚ ਬਾਲੀਆਂ ਪਈਆਂ ਹੋਈਆਂ ਉਹ ਕਰੇ ਪੂਰੇ ਆਪਣੇ ਜਿੰਨਾ ਉਹਦਾ ਪਾਇਆ ਹੋਇਆ ਹੈਗਾ ਸਰੀਰ ਤੇ ਸਮਾਨ ਉਹ ਵਾਪਸ ਨਹੀਂ ਆਸਦੀ ਉਹਦੀ ਜ਼ਰੂਰ ਕਿਸਦੀ ਗਾਨੀ ਉਤਰ ਜੇਗੀ ਕਿਸੇ ਦੀਆਂ ਬਾਲੀਆਂ ਉਤਰ ਜਾਈਆਂ ਜਾਂ ਕਿਸੇ ਦੀ ਬਾਈਕ ਖੋ ਲਈ ਜਾਏਗੀ ਐਸੇ ਹਾਲਾਤ ਜਿਹੜੇ ਸਾਡੇ ਸ਼ਹਿਰ ਦੇ ਬਣੇ ਹੋਏ ਨੇ న్యూਸ 89 ਪੰਜਾਬ ਹਰ ਖਬਰ ਜਿਸ ਦਾ ਹੋਵੇ ਅਸਰ